ਆਪ ਸਭ ਦਾ ਹਾਰਦਿਕ ਸਵਾਗਤ ਕਰਦੀ ਹਾਂ Genius study Hub channel ਦੇ ਉੱਪਰ। ਅੱਜ ਆਪਾਂ ਪੰਜਾਬੀ ਉਲੰਪਿਆਡ ਦੇ ਵਿੱਚ ਤੀਜੀ ਤੋਂ ਪੰਜਵੀਂ ਕਲਾਸ ਦੇ ਵਿਦਿਆਰਥੀਆਂ ਦੇ ਲਈ ਵੀਡੀਓ ਬਣਾਵਾਂਗੇ ਤੇ ਸਾਰੇ ਬੱਚਿਆਂ ਨੂੰ ਜਿੰਨੀ ਵੀ ਕੋਸ਼ਿਸ਼ ਹੋ ਸਕੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਜੋ ਉਹਨਾਂ ਨੂੰ ਅੰਤਰਰਾਸ਼ਟਰੀ ਪੰਜਾਬੀ olypiad 2025 ਦੇ ਵਿੱਚ ਪ੍ਰਸ਼ਨ ਆਉਣੇ ਆ। ਸੋ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ 6ਵੀਂ ਤੋਂ 12ਵੀਂ ਦੇ ਵਿਦਿਆਰਥੀ ਜੋ ਤਿਆਰੀ ਕਰ ਰਹੇ ਨੇ, ਉਹਨਾਂ ਦੀਆਂ ਵੀਡੀਓ ਅਪਲੋਡ ਹੋ ਚੁੱਕੀਆਂ, ਉਹ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਪ੍ਰਾਪਤ ਕਰ ਸਕਦੇ ਹੋ ਇਸ ਚੈਨਲ ਦੇ ਉੱਪਰ। ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਪੰਜਾਬ ਖੁਦ ਬੋਲ ਰਿਹਾ ਬੱਚਿਆਂ ਨੂੰ। ਪਿਆਰੇ ਬੱਚਿਓ, ਮੈਂ ਪੰਜਾਬ ਬੋਲਦਾ ਹਾਂ। ਮੇਰਾ ਨਾਮ ਫਾਰਸੀ ਭਾਸ਼ਾ ਦੇ ਦੋ ਸ਼ਬਦਾਂ ਤੋਂ ਬਣਿਆ ਹੋਇਆ ਹੈ, ਪੰਜ ਅਤੇ ਆਬ। ਪੰਜ ਤੋਂ ਕੀ ਭਾਵ ਹੈ? ਗਿਣਤੀ। ਆਬ ਤੋਂ ਭਾਵ ਹੈ ਪਾਣੀ। ਜਦੋਂ ਮੈਂ ਵੰਡਿਆ ਨਹੀਂ ਸਾਂ ਗਿਆ, ਉਦੋਂ ਮੇਰੀ ਧਰਤੀ ਉੱਤੇ ਪੰਜ ਦਰਿਆ ਸਤਲੁਜ, ਰਾਵੀ, ਚਨਾਬ, ਬਿਆਸ ਅਤੇ ਜਿਹਲਮ ਵਗਦੇ ਸਨ। ਇਸ ਕਰਕੇ ਮੈਨੂੰ ਪੰਜਾਂ ਪਾਣੀਆਂ ਦੀ ਧਰਤੀ ਕਿਹਾ ਜਾਂਦਾ ਸੀ। ਦੇਸ਼ ਦੀ ਆਜ਼ਾਦੀ ਪਿੱਛੋਂ ਵੰਡ ਹੋਈ ਤਾਂ ਮੇਰੇ ਕੋਲੇ ਕਿੰਨੇ ਦਰਿਆ ਰਹਿ ਗਏ? ਸਿਰਫ ਢਾਈ ਰਹਿ ਗਏ, ਸਤਲੁਜ, ਬਿਆਸ ਤੇ ਰਾਵੀ ਦਾ ਕੁਝ ਹਿੱਸਾ। ਕਹਿਣ ਦਾ ਮਤਲਬ ਹੈ ਕਿ ਜਦੋਂ ਸਾਡਾ ਪੰਜਾਬ ਨਹੀਂ ਵੰਡਿਆ ਗਿਆ ਸੀ ਤਾਂ ਉਦੋਂ ਪੰਜ ਦਰਿਆ ਵਗਦੇ ਸੀ। ਇਹ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ, ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਹੁਣ ਆਪਣੇ ਕੋਲੇ ਤਿੰਨ ਜਿਹੜੇ ਵਗਦੇ ਆ, ਸਤਲੁਜ, ਬਿਆਸ ਤੇ ਅੱਧਾ ਰਾਵੀ। 1947 ਦੀ ਵੰਡ ਤੋਂ ਪਹਿਲਾਂ ਮੈਂ ਇੱਕ ਸੂਬਾ ਸੀ। 1947 ਵਿੱਚ ਭਾਰਤ ਦੀ ਆਜ਼ਾਦੀ ਸਮੇਂ ਮੈਨੂੰ ਦੋ ਭਾਗਾਂ ਵਿੱਚ ਵੰਡ ਦਿੱਤਾ ਗਿਆ। ਆਪਣੀ ਜਦੋਂ ਵੰਡ ਨਹੀਂ ਹੋਈ ਸੀ 1947 ਤੋਂ ਪਹਿਲਾਂ, ਤਾਂ ਇੱਕ ਹੀ ਪੰਜਾਬ ਸੀਗਾ, ਤਾਂ ਪੰਜ ਦਰਿਆ ਵਗਦੇ ਸੀ। ਪਰ ਜਦੋਂ ਆਪਣੀ ਵੰਡ ਹੋ ਗਈ, ਕੁਛ ਕੁ ਹਿੱਸਾ ਆਪਣਾ ਦਰਿਆਵਾਂ ਦਾ ਕਿੱਥੇ ਰਹਿ ਗਿਆ? ਪਾਕਿਸਤਾਨ ਦੇ ਵਿੱਚ, ਕੁਛ ਰਹਿ ਗਿਆ ਪੰਜਾਬ ਦੇ ਵਿੱਚ। ਹੁਣ ਦੇਖੋ, ਆਹ ਦਰਿਆ ਸਾਰੇ ਆਪਣੇ, ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ ਤੇ ਸਿੰਧ। ਜੇ ਆਪਾਂ ਹੁਣ ਗੱਲ ਕਰੀਏ ਮੌਜੂਦਾ ਜਿਹੜਾ ਹੁਣ ਪੰਜਾਬ ਦਾ ਆਕਾਰ ਆ, ਉਹ ਤਿਕੋਣਾ ਹੈ। ਪੱਛਮ ਵਿੱਚ ਪਾਕਿਸਤਾਨ ਨਾਲ ਮੇਰੀ ਅੰਤਰਰਾਸ਼ਟਰੀ ਹੱਦ ਲੱਗਦੀ ਆ, ਉੱਤਰ ਵਿੱਚ ਮੇਰੇ ਨਾਲ ਜੰਮੂ ਕਸ਼ਮੀਰ ਦੀ ਲੱਗਦੀ ਆ, ਪੂਰਬ ਵਿੱਚ ਹਿਮਾਚਲ ਪ੍ਰਦੇਸ਼ ਨਾਲ, ਦੱਖਣ ਵਿੱਚ ਹਰਿਆਣਾ ਨਾਲ ਤੇ ਰਾਜਸਥਾਨ ਨਾਲ। ਮੇਰੇ ਕੋਲੇ 23 ਜ਼ਿਲ੍ਹੇ ਆ। ਪੰਜਾਬ ਦੇ ਵਿੱਚ ਹੁਣ ਕਿੰਨੇ ਜ਼ਿਲ੍ਹੇ ਆ? 23 ਜ਼ਿਲ੍ਹੇ ਆ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਜੇ ਆਪਾਂ ਨੂੰ ਪੁੱਛਿਆ ਜਾਂਦਾ ਵੀ ਪੰਜਾਬ ਦੇ ਵਿੱਚ ਹੁਣ ਕਿੰਨੇ ਦਰਿਆ ਵਗਦੇ ਆ, ਤਾਂ ਤੁਸੀਂ ਢਾਈ ਦਰਿਆਵਾਂ ਦੇ ਨਾਮ ਲਿਖੋਗੇ। ਜੇ ਤੁਹਾਨੂੰ ਪੁੱਛਿਆ ਜਾਂਦਾ ਹੈ ਪੰਜਾਬ ਦੇ ਵਿੱਚ ਪਹਿਲਾਂ ਕਿੰਨੇ ਵਗਦੇ ਸੀ, ਤਾਂ ਪੰਜ ਦਰਿਆਵਾਂ ਦੇ ਨਾਂ ਲਿਖੋਗੇ। ਜੇ ਤੁਹਾਨੂੰ ਪੁੱਛਿਆ ਜਾਂਦਾ ਕਿ ਆਕਾਰ ਕਿਹੋ ਜਿਹਾ ਪੰਜਾਬ ਦਾ, ਤਾਂ ਤਿਕੋਣਾ ਹੈ। ਜੇ ਤੁਹਾਨੂੰ ਹੱਦਾਂ ਪੁੱਛੀਆਂ ਜਾਂਦੀਆਂ ਤਾਂ ਤੁਸੀਂ ਪੱਛਮ ਵਿੱਚ, ਜੇ ਤੁਹਾਨੂੰ ਅੰਤਰਰਾਸ਼ਟਰੀ ਹੱਦ ਪੁੱਛੀ ਜਾਂਦੀ ਹੈ ਪੱਛਮ ਵਿੱਚ, ਤਾਂ ਪਾਕਿਸਤਾਨ ਦੀ ਲੱਗਦੀ ਆ। ਜੇ ਆਪਣੇ ਤੋਂ ਰਾਜਾਂ ਦੀ ਪੁੱਛੀ ਜਾਂਦੀ ਹੈ ਤਾਂ ਉੱਤਰ ਵਿੱਚ ਆਪਣੇ ਜੰਮੂ ਕਸ਼ਮੀਰ ਹੈ, ਪੂਰਬ ਵਿੱਚ ਆਪਣੇ ਹਿਮਾਚਲ ਪ੍ਰਦੇਸ਼ ਆ, ਦੱਖਣ ਵਿੱਚ ਆਪਣੇ ਹਰਿਆਣਾ ਹੈ ਤੇ ਰਾਜਸਥਾਨ ਹੈ। ਇਹ ਸਾਰੇ ਨੋਟ ਕਰ ਲਓ, ਲਿਖ ਕੇ ਯਾਦ ਕਰਨੀ ਪੈਣਗੇ, ਤਾਂ ਹੀ ਤੁਸੀਂ ਵਧੀਆ ਨੰਬਰ ਲੈ ਸਕਦੇ ਹੋ। ਜ਼ਿਲ੍ਹੇ ਆਪਣੇ 23 ਹੈ ਪੰਜਾਬ ਦੇ।
ਜਿਹੜਾ ਆਪਣਾ ਪੰਜਾਬ ਹੈ, ਭਾਰਤ ਦੇ ਉੱਤਰ ਦੱਖਣੀ ਖੇਤਰ ਵਿੱਚ ਸਥਿਤ ਹੈ। ਇਹ ਵੀ ਪੁੱਛਿਆ ਜਾ ਸਕਦਾ ਹੈ ਵੀ ਆਪਣਾ ਜਿਹੜਾ ਪੰਜਾਬ ਹੈ, ਉਹ ਭਾਰਤ ਦੇ ਕਿੱਥੇ ਸਥਿਤ ਹੈ? ਉੱਤਰੀ ਮੈਦਾਨੀ ਖੇਤਰ। ਮੇਰੇ ਉੱਤਰੀ ਮੈਦਾਨੀ ਖੇਤਰ ਨੂੰ ਸਤਲੁਜ ਗੰਗਾ ਦਾ ਮੈਦਾਨ ਵੀ ਕਿਹਾ ਜਾਂਦਾ ਹੈ। ਇਹ ਉਹਨੂੰ ਇੱਕ ਨਾਮ ਨਾਲ ਹੋਰ ਜਾਣਿਆ ਜਾਂਦਾ ਹੈ। ਪੰਜਾਬ ਦੀ ਮਿੱਟੀ ਕੀ ਹੈ? ਬਹੁਤ ਜ਼ਿਆਦਾ ਉਪਜਾਊ ਹੈ ਤੇ ਇੱਥੇ ਕੀ ਆ, ਫਸਲ ਬਹੁਤ ਹੁੰਦੀ ਹੈ। ਪੰਜਾਬੀ ਬਹੁਤ ਮਿਹਨਤੀ ਹੈ, ਤਾਂ ਇਸ ਕਰਕੇ ਆਪਾਂ ਪੰਜਾਬ ਨੂੰ ਭਾਰਤ ਦਾ ਅੰਨ ਭੰਡਾਰ ਕਹਿੰਦੇ ਹਾਂ, ਕਿਉਂਕਿ ਪੰਜਾਬ ਤੋਂ ਬਹੁਤ ਜ਼ਿਆਦਾ ਫਸਲ ਜਿਹੜੀ ਸਾਰੇ ਭਾਰਤ ਨੂੰ, ਦੇਸ਼ਾਂ ਨੂੰ ਜਾਂਦੀ ਹੈ। ਪੰਜਾਬ ਵਿੱਚ ਕਿੰਨੇ ਦਰਿਆ ਵਗਦੇ ਨੇ? ਇਹ ਤੁਸੀਂ ਸਾਰਾ ਮੈਨੂੰ ਕਮੈਂਟ ਬਾਕਸ 'ਤੇ ਦੱਸਣਾ, ਜਿਹੜਾ ਮੈਂ ਤੁਹਾਨੂੰ ਪੜ੍ਹਾ ਕੇ ਹਟੀ ਹਾਂ। ਪੰਜਾਬ ਦੀ ਪਹਿਲੀ ਵੰਡ ਕਦੋਂ ਹੋਈ ਸੀ? ਇਹ ਵੀ ਤੁਹਾਨੂੰ ਮੈਂ ਕਰਵਾਇਆ। ਆਬ ਤੋਂ ਕੀ ਭਾਵ ਹੈ? ਪਾਕਿਸਤਾਨ ਵਾਲੇ ਹਿੱਸੇ ਨੂੰ ਕਿਹੜਾ ਪੰਜਾਬ ਕਿਹਾ ਜਾਂਦਾ ਹੈ? ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਹੈ? ਵੈਸੇ ਤਾਂ ਇਹਦੇ ਆਨਸਰ ਮੈਂ ਤੁਹਾਨੂੰ ਸ਼ੋਅ ਕਰ ਹੀ ਦਿੱਤੇ ਆ, ਪਰ ਫਿਰ ਵੀ ਤੁਸੀਂ ਮੈਨੂੰ ਇਹ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈ। ਸਿੱਖਾਂ ਦੇ ਹੁਣ ਪਹਿਲੇ ਗੁਰੂ ਬਾਰੇ ਪੁੱਛਿਆ ਜਾ ਸਕਦਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਹੈ। ਉਹਨਾਂ ਦਾ ਜਨਮ 1469 ਵਿੱਚ ਹੋਇਆ ਸੀ ਤੇ ਜੋਤੀ ਜੋਤ 1539 ਵਿੱਚ। ਦੂਜੇ ਗੁਰੂ ਕੌਣ ਹੈ? ਸ਼੍ਰੀ ਗੁਰੂ ਅੰਗਦ ਦੇਵ ਜੀ। ਜਨਮ 1504, ਜੋਤੀ ਜੋਤ 1552। ਤੀਜੇ ਗੁਰੂ ਆਪਣੇ ਸ਼੍ਰੀ ਗੁਰੂ ਅਮਰਦਾਸ ਜੀ। ਜਨਮ 1479, ਜੋਤੀ ਜੋਤ ਸਮਾਏ ਹੈ 1574। ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ, ਇਹ ਡੇਟ ਆਫ ਬਰਥ ਸਾਰੇ ਯਾਦ ਰੱਖ ਲਓ। ਪੰਜਵੇਂ ਗੁਰੂ ਅਰਜਨ ਦੇਵ ਜੀ। ਛੇਵੇਂ ਗੁਰੂ ਹਰਗੋਬਿੰਦ ਜੀ। ਥੋੜਾ ਸਲੋ ਤਾਂ ਕਰਾ ਰਹੀ ਹਾਂ ਕਿ ਤੁਸੀਂ ਸਕਰੀਨ ਦੇ ਉੱਪਰੋਂ ਨਾਲ ਨਾਲ ਉਹਨਾਂ ਦੇ ਜਨਮ ਬਾਰੇ ਪੜ੍ਹ ਸਕੋ ਤੇ ਨਾਲ ਨਾਲ ਉਹਨਾਂ ਦੇ ਜੋਤੀ ਜੋਤ ਸਮਾਉਣ ਦੀ ਜਿਹੜੀ ਡੇਟ ਆ, ਉਹ ਲਿਖ ਸਕੋ। ਸੱਤਵੇਂ ਗੁਰੂ ਸ਼੍ਰੀ ਗੁਰੂ ਹਰਰਾਏ ਜੀ। ਅੱਠਵੇਂ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ। ਨੌਵੇਂ ਗੁਰੂ ਤੇਗ ਬਹਾਦਰ ਜੀ ਤੇ 10ਵੇਂ ਗੁਰੂ ਆਪਣੇ ਕੌਣ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਜਨਮ 1666 ਤੇ ਜੋਤੀ ਜੋਤ 1708 ਦੇ ਵਿੱਚ। ਇਸ ਤੋਂ ਬਾਅਦ ਜਿਹੜੀ ਆਪਣੀ ਸੰਦੀਵੀ ਗੁਰੂ ਰਹਿੰਦੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਨੂੰ ਗੁਰਗੱਦੀ ਆਪਾਂ 1708 ਵਿੱਚ ਤੇ ਸੰਪਾਦਕ ਕੌਣ ਸੀ? ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ 1504 ਈਸਵੀ। ਹੁਣ ਅਭਿਆਸ ਦੇ ਵਿੱਚ ਫੇਰ ਤੁਹਾਨੂੰ ਪ੍ਰਸ਼ਨ ਆ ਗਏ, ਸਿੱਖ ਧਰਮ ਦੇ ਤੀਜੇ ਗੁਰੂ ਸਾਹਿਬਾਨ ਦਾ ਕੀ ਨਾਮ ਸੀ? ਇਹਦੇ ਵਿੱਚੋਂ ਤੁਸੀਂ ਦੇਖ ਕੇ ਕਮੈਂਟ ਕਰਨਾ। ਫਿਰ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਚਾਰ ਚਾਰ ਆਪਸ਼ਨ ਆਉਣਗੇ ਉੱਥੇ ਵੀ ਤੁਹਾਨੂੰ, ਤੇ ਤੁਸੀਂ ਟਿਕ ਕਰਨੀ ਹੋਊਗੀ। ਸਿੱਖ ਧਰਮ ਦੇ 10ਵੇਂ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਕ ਕੌਣ ਸਨ? ਇਹਦੀ ਉੱਤਰ ਕੁੰਜੀ ਫੇਰ ਤੁਹਾਨੂੰ ਸਾਹਮਣੇ ਆ ਗਈ ਆ। ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹਦੇ ਆਨਸਰ ਜ਼ਰੂਰ ਲਿਖਣੇ ਆ।
ਚਾਰ ਸਾਹਿਬਜ਼ਾਦਿਆਂ ਬਾਰੇ ਤਾਂ ਤੁਸੀਂ ਸਾਰੇ ਬੱਚੇ ਜਾਣਦੇ ਹੀ ਹੋ। ਸਿੱਖਾਂ ਦੇ 10ਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਚਾਰ ਪੁੱਤਰ ਹੋਏ ਸੀਗੇ ਤੇ ਉਹਨਾਂ ਨੂੰ ਆਪਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਾਲ ਜਾਣਦੇ ਹਾਂ ਤੇ ਉਹਨਾਂ ਨੇ ਵੀ ਮੁਗਲਾਂ ਦੇ ਜ਼ੁਲਮ ਵਿਰੁੱਧ ਆਵਾਜ਼ ਉਠਾਈ ਸੀ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਨਾ, ਦੋ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦਾਦੀ ਸਮੇਤ ਸਰਹੰਦ ਦੇ ਠੰਡੇ ਬੁਰਜ ਵਿੱਚ ਕੈਦ ਕਰ ਲਿਆ ਸੀ। ਇਸ ਉਪਰੰਤ ਸਰਹੰਦ ਦੇ ਨਵਾਬ ਵਜ਼ੀਰ ਖਾਂ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਤਾ ਸੀ ਤੇ ਜਿਹੜੇ ਦੋ ਵੱਡੇ ਸਾਹਿਬਜ਼ਾਦੇ ਸੀ, ਅਜੀਤ ਸਿੰਘ ਤੇ ਜੁਝਾਰ ਸਿੰਘ, ਉਹ ਮੁਗਲਾਂ ਦੇ ਨਾਲ ਲੜਦੇ ਹੋਏ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ ਸੀ। ਆ ਚਾਰ ਸਾਹਿਬਜ਼ਾਦਿਆਂ ਦੀ ਸਕਰੀਨ ਦੇ ਉੱਪਰ ਨਾਮ ਹੈ, ਇਹ ਲਿਖ ਸਕਦੇ ਹੋ ਤੁਸੀਂ। ਅੱਗੇ ਫਿਰ ਕੁਐਸਚਨ ਆ ਗਿਆ, ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਪੁੱਤਰ ਸਨ? ਜਿਵੇਂ ਚਾਰ ਪੁੱਤਰ ਸੀ ਤਾਂ ਤੁਸੀਂ ਚਾਰ ਤੇ ਟਿਕ ਲਾਓਗੇ, ਇਹ ਸਿਰਫ ਐਗਜ਼ਾਮਪਲ ਵਾਸਤੇ। ਫਿਰ ਨਿੱਕੇ ਸਾਹਿਬਜ਼ਾਦਿਆਂ ਦੇ ਨਾਲ ਠੰਡੇ ਬੁਰਜ ਵਿੱਚ ਕੌਣ ਕੈਦ ਸਨ? ਕਿਹੜੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ? ਮੌਜੂਦਾ ਸਮੇਂ ਠੰਡਾ ਬੁਰਜ ਕਿੱਥੇ ਹੈ? ਸੂਬਾ ਸਰਹੰਦ ਦਾ ਕੀ ਨਾਮ ਸੀ? ਇਹਦੀ ਉੱਤਰ ਕੁੰਜੀ ਤੁਹਾਡੇ ਸਾਹਮਣੇ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹਦੇ ਵੀ ਜ਼ਰੂਰ ਉੱਤਰ ਲਿਖਣੇ ਆ। ਨੈਕਸਟ ਹੈ ਪੰਜ ਪਿਆਰੇ। 1699 ਵਿੱਚ ਵਿਸਾਖੀ ਨੂੰ ਅਨੰਦਪੁਰ ਸਾਹਿਬ ਵਿਖੇ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ। ਦੂਰੋਂ ਦੂਰੋਂ ਆਈਆਂ ਸਿੱਖ ਸੰਗਤਾਂ ਨੇ ਭਾਰੀ ਇਕੱਠ ਵਿੱਚ ਵਾਰੀ-ਵਾਰੀ ਪੰਜ ਸਿਰਾਂ ਦੀ ਮੰਗ ਕੀਤੀ। ਫਿਰ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਪਿਆਰਿਆਂ ਦੀ ਪਦਵੀ ਦਿੱਤੀ। ਬਾਅਦ ਵਿੱਚ ਉਹਨਾਂ ਨੇ ਆਪ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ। ਇਹ ਪੰਜ ਪਿਆਰੇ ਜੋ ਆਪਣੇ ਨੇ ਸਿੱਖ ਧਰਮ ਦੇ ਵਿੱਚ, ਉਹਨਾਂ ਦੇ ਨਾਮ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਹੇ ਆ। ਭਾਈ ਦਇਆ ਸਿੰਘ ਜੀ, ਇਹਨਾਂ ਦੇ ਪਹਿਲਾਂ ਜਿਹੜੇ ਨਾਮ ਹੈ ਉਹਨਾਂ ਦੇ ਨਾਲ ਕਿਸੇ ਕਿਸੇ ਦੇ ਨਾਮ ਨਾਲ ਰਾਮ ਲੱਗਦਾ ਸੀ, ਦਾਸ ਲੱਗਦਾ ਸੀ, ਰਾਏ ਲੱਗਦਾ ਸੀ। ਬਾਅਦ ਵਿੱਚ ਇਹ ਸਾਰਿਆਂ ਨੇ ਅੰਮ੍ਰਿਤ ਛਕ ਲਿਆ ਤਾਂ ਇਹਨਾਂ ਦੇ ਜਿਹੜੇ ਨਾਮ ਹੈ ਉਹਨਾਂ ਪਿੱਛੇ ਸਿੰਘ ਲੱਗਣ ਲੱਗ ਗਿਆ। ਇਹ ਤੁਸੀਂ ਸਾਰੇ ਯਾਦ ਰੱਖਣੇ ਆ ਪੰਜ। ਅੱਗੇ ਅਭਿਆਸ। ਇਹ ਉੱਤਰ ਕੁੰਜੀ ਹੈ। ਫਿਰ ਸਾਡੇ ਪੰਜਾਬੀ ਸੱਭਿਆਚਾਰ ਬਾਰੇ। ਪੰਜਾਬੀ ਸੱਭਿਆਚਾਰ ਪੰਜਾਬ ਦੇ ਸਭ ਤੋਂ ਪੁਰਾਣੇ ਤੇ ਅਮੀਰ ਸੱਭਿਆਚਾਰਾਂ ਵਿੱਚੋਂ ਇੱਕ ਹੈ। ਪੰਜਾਬੀਆਂ ਦਾ ਸੁਭਾਅ ਬੜਾ ਹੀ ਦੋਸਤਾਨਾ ਹੈ। ਦੋਸਤਾਨਾ ਹੁੰਦਾ ਕਿ ਉਹ ਇੱਕ ਦੂਜੇ ਨਾਲ ਦੋਸਤਾਂ ਵਾਂਗ ਰਹਿੰਦੇ ਆ। ਮਹਿਮਾਨ ਨਿਵਾਜੀ, ਮਹਿਮਾਨ ਮਤਲਬ ਕਿ ਉਹਨਾਂ ਦੇ ਘਰੇ ਜਦੋਂ ਕੋਈ ਮਹਿਮਾਨ ਆਉਂਦਾ ਤਾਂ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਆ। ਬਹੁਤ ਸਾਰੇ ਮਿਹਨਤੀ ਨੇ, ਜ਼ਿੰਦਗੀ ਨੂੰ ਜਿਉਣ ਵਾਲੇ ਨੇ। ਲੋਕ ਸੰਗੀਤ ਮੇਰੇ ਸੱਭਿਆਚਾਰ ਦੀ ਜਿੰਦ ਜਾਨ ਹੈ। ਪੰਜਾਬੀਆਂ ਦੇ ਜੀਵਨ ਦਾ ਜੋਸ਼ ਅਤੇ ਜਿੰਦਾ ਦਿਲੀ ਉਹਨਾਂ ਦੇ ਲੋਕ ਨਾਚਾਂ ਵਿੱਚੋਂ ਝਲਕਦੀ ਹੈ। ਇਹ ਲੋਕ ਨਾਚ ਮਨ ਦੀ ਮਸਤੀ ਅਤੇ ਖੁਸ਼ੀ ਦੇ ਨਾਚ ਹਨ। ਹੁਣ ਆਪਣੇ ਜਿਹੜੇ ਪੰਜਾਬੀ ਦੇ ਪ੍ਰਸਿੱਧ ਨਾਚ ਹੈ ਉਹ ਹੈਗੇ ਭੰਗੜਾ, ਲੁੱਡੀ, ਮਲਵਈ ਗਿੱਧਾ, ਸੰਮੀ, ਗਿੱਧਾ, ਕਿੱਕਲੀ ਤੇ ਜਿੰਦੂਆ।
ਆਹ ਫੋਟੋ ਦੇ ਵਿੱਚ ਕੀ ਹੈ? ਭੰਗੜਾ ਪਾ ਰਹੇ ਨੇ। ਇਹ ਲੁੱਡੀ ਹੈ। ਇਹ ਮਲਵਈ ਗਿੱਧਾ, ਮਲਵਈ ਗਿੱਧਾ ਜਿਹੜੇ ਮਰਦ ਪਾਉਂਦੇ ਨੇ। ਸੰਮੀ ਇਹ ਕੁੜੀਆਂ ਦਾ। ਗਿੱਧਾ ਜਿਹੜਾ ਹੈਗਾ ਕੱਲਾ ਗਿੱਧਾ, ਉਹ ਕੱਲਾ ਔਰਤਾਂ ਤੇ ਕੁੜੀਆਂ ਦਾ। ਜੇ ਮਲਵਈ ਗਿੱਧਾ ਪੁੱਛਿਆ ਜਾਂਦਾ ਤਾਂ ਮੁੰਡਿਆਂ ਦਾ। ਕਿੱਕਲੀ ਵੀ ਕੁੜੀਆਂ ਦੀ ਲੋਕ ਖੇਡ ਵੀ ਹੈ ਤੇ ਲੋਕ ਨਾਚ ਵੀ ਹੈ। ਇਹ ਜਿੰਦੂਆ, ਇਹ ਕੁੜੀਆਂ ਤੇ ਮੁੰਡਿਆਂ ਦਾ ਦੋਨਾਂ ਦਾ। ਜਿਹੜੇ ਆਪਣੇ ਸੰਗੀਤ ਸਾਜ਼ ਨੇ, ਉਹ ਹੈਗੇ ਢੋਲ, ਚਿਮਟਾ, ਤੂੰਬੀ, ਢੱਡ, ਅਲਗੋਜੇ, ਸਰੰਗੀ, ਸਰੰਦਾ, ਡਫਲੀ, ਕਾਟੋ, ਬੁਕਚੂ, ਘੜਾ, ਸੱਪ, ਰਬਾਬ। ਦੇਖੋ, ਢੋਲ ਦੀ ਫੋਟੋ ਦੇਖੋ, ਚਿਮਟਾ, ਤੂੰਬੀ ਇਸ ਤਰ੍ਹਾਂ ਦੀ ਹੁੰਦੀ ਹੈ, ਢੱਡ ਇਸ ਤਰ੍ਹਾਂ ਦਾ ਹੁੰਦਾ ਹੈ, ਅਲਗੋਜੇ, ਸਰੰਗੀ, ਸਰੰਦਾ, ਡਫਲੀ ਉਸ ਤਰ੍ਹਾਂ ਦੀ ਹੁੰਦੀ ਆ। ਆ ਕਾਟੋ ਹੁੰਦੀ ਹੈ, ਭੰਗੜੇ ਵਾਲੇ ਮੁੰਡਿਆਂ ਕੋਲੇ ਆਮ ਹੀ ਆਪਾਂ ਦੇਖਦੇ ਹਾਂ। ਬੁਕਚੂ ਹੁੰਦਾ ਹੈ, ਇਹਨੂੰ ਆਪਾਂ ਸੱਪ ਬੋਲਦੇ ਹਾਂ ਕਿਉਂਕਿ ਸੱਪ ਵਾਂਗ ਇਹਦੇ ਸਕਰੋਲ। ਇਹ ਰਬਾਬ ਹੈ, ਜਿਵੇਂ ਆਪਣੇ ਭਾਈ ਮਰਦਾਨਾ ਜੀ ਰਬਾਬ ਤੁਸੀਂ ਸੁਣਿਆ ਹੋਊਗਾ ਨਾ, ਉਹਨਾਂ ਦਾ ਰਬਾਬ ਵਜਾਉਂਦੇ ਸੀ ਉਹ। ਅੱਗੇ ਆ ਗਿਆ ਆਪਣਾ ਪੰਜਾਬੀਆਂ ਦਾ ਪਹਿਰਾਵਾ, ਫੁਲਕਾਰੀ। ਦੇਖੋ, ਆਹ ਤਸਵੀਰ ਦੇ ਵਿੱਚ ਔਰਤਾਂ ਫੁਲਕਾਰੀ ਕੱਢ ਰਹੀਆਂ, ਚਰਖਾ ਕੱਤ ਰਹੀਆਂ। ਫੁਲਕਾਰੀ ਇੱਕ ਤਰ੍ਹਾਂ ਦੀ ਕਢਾਈ ਹੁੰਦੀ ਹੈ ਜਿਸ ਨੂੰ ਖੱਦਰ ਦੇ ਕੱਪੜੇ ਉੱਤੇ ਹੱਥਾਂ ਨਾਲ ਕੱਢਿਆ ਜਾਂਦਾ ਹੈ। ਫੁਲਕਾਰੀ ਦਾ ਜਿਹੜਾ ਸ਼ਬਦ ਆ, ਉਹ ਬਣਿਆ ਫੁੱਲ ਤੇ ਕਾਰੀ ਤੋਂ, ਜਿਸ ਦਾ ਮਤਲਬ ਹੁੰਦਾ ਹੈ ਫੁੱਲਾਂ ਦੀ ਕਢਾਈ। ਪਹਿਲਾਂ ਜਿਹੜੇ ਲੋਕ ਸੀਗੇ, ਉਹ ਬੁਣਤੀ ਕਰਦੇ ਸੀ, ਹੱਥਾਂ ਨਾਲ ਕਢਾਈ ਕਰਦੇ ਸੀਗੇ ਤੇ ਬਾਅਦ ਵਿੱਚ ਉਹਨਾਂ ਨੂੰ ਜਾਂ ਤਾਂ ਰੱਖ ਲੈਂਦੇ ਸੀ ਦਾਜ ਵਾਸਤੇ ਜਾਂ ਉਹਨਾਂ ਨੂੰ ਸਿਰ ਦੇ ਉੱਤੇ ਓਟਦੇ ਸੀਗੇ ਜਦੋਂ ਕੋਈ ਸ਼ਗਨ ਹੁੰਦਾ ਸੀ ਜਾਂ ਖੁਸ਼ੀ ਹੁੰਦੀ ਸੀ। ਮਰਦਾਂ ਦਾ ਜ਼ਿਆਦਾਤਰ ਪਹਿਰਾਵਾ ਸੀ।